ਗਈ ਗੈਂਗ, ਕਰਤਾ ਹਮਲਾ, ਹਮਲਾ ਕਰਦਾ ਹਮਲਾ ਆਲੂਆਂ ਤੇ। ਆ ਕਿ ਰੇਟ ਗਿਆ ਆ ਜੀ ਆਲੂਆਂ ਦਾ ਅਲੱਗ। ਅੱਜ ਮਾਰਕੀਟ ਹੋ ਗਈ ਆ ਬਹੁਤ ਜ਼ਿਆਦਾ ਡਾਊਨ। ਤੇ ਓਏ ਉਹਦੇ ਉਹ ਸੰਗਦਾ, ਉਹ ਸੰਗਦਾ ਉਹਦੇ। ਉਹ ਲੜ ਪਏ, ਲੜ ਪਏ, ਲੜ ਪਏ, ਲੜਾਈ ਹੋ ਗਈ, ਲੜਾਈ। ਹਾਂਜੀ ਮਿੱਤਰੋ, ਵੈਰੀ ਗੁੱਡ ਮਾਰਨਿੰਗ ਜੀ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਆਲੂਆਂ ਦੀ ਪਟਾਈ ਕਰਨ ਤੇ ਵੀਡੀਓ ਨੂੰ End ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ ਤੇ ਬਣੇ ਰਹੋ ਵੀਡੀਓ ਦੇ ਵਿੱਚ। ਦਿਖਾਵਾਂਗੇ ਅੱਜ ਦਾ ਸਾਰਾ ਦਿਨ ਆਲੂਆਂ ਦੀ ਪਟਾਈ ਦਾ ਤੇ ਰੇਟ ਰੂਟ ਵੀ ਦੱਸਾਂਗੇ ਕੀ ਨਿਕਲਦਾ ਹੈ ਤੇ ਝਾੜ ਕੀ ਨਿਕਲਦਾ, ਉਹ ਵੀ ਸਾਰਾ ਕੁਝ ਦੱਸਾਂਗੇ, ਤੁਹਾਡੇ ਨਾਲ ਕਰਾਂਗੇ ਡਿਸਕਸ। ਤੇ ਮਿੱਤਰੋ, ਵੀਡੀਓ ਨੂੰ End ਤੱਕ ਜ਼ਰੂਰ ਦੇਖਿਓ। ਹੁਣ ਲੇਬਰ ਲੈਣ ਚੱਲੇ ਆ ਤੇ ਕਰਦੇ ਆ Tractor ਸਟਾਰਟ, ਕੋਲਡ ਸਟਾਰਟ ਜਿਹਨੂੰ ਕਹਿੰਦੇ ਆ, ਤੇ ਦੇਖਦੇ ਆ ਵੀ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਠੰਡ ਬਹੁਤ ਜ਼ਿਆਦੀ ਆ। ਦੇਖਦੇ ਆ ਵੀ ਹੁੰਦਾ ਕਿ ਨਹੀਂ ਹੁੰਦਾ ਘੋੜਾ ਸਟਾਰਟ। ਹੋ ਗਿਆ, ਹੋ ਗਿਆ, ਹੋ ਗਿਆ, ਅੱਧੀ ਸੈਲਫ ਤੇ ਹੀ ਹੋ ਗਿਆ। ਠੰਡ ਬਹੁਤ ਜ਼ਿਆਦੀ ਆ। ਪਹਿਲਾਂ ਬਾਰਦਾਨੇ ਵਾਲੀ ਟਰਾਲੀ ਛੱਡ ਕੇ ਆਵਾਂਗੇ, ਬਾਰਦਾਨਾ ਛੱਡਿਆ ਹੀ ਆ ਖੇਤਾਂ 'ਚ, ਤਾਂ ਫਿਰ ਲੇਬਰ ਲਿਆ ਕੇ ਤਾਂ ਕਰਦੇ ਆ ਪਟਾਈ ਸ਼ੁਰੂ। ਲਓ ਵੀ ਮਿੱਤਰੋ, ਲੇਬਰ ਲੈਣ ਪਹੁੰਚ ਗਏ ਆ। ਪਿੰਡ ਸਾਡੇ ਦੇ ਮੋੜ ਤੇ ਰਹਿੰਦੇ ਆ ਸਾਰੇ ਬੰਦੇ ਤੇ ਆ ਗਏ ਆ ਮਿੱਤਰੋ। ਫੇਰ ਬਹਿੰਦੇ ਆ ਤਾਂ ਫਿਰ ਚੱਲਦੇ ਆ ਖੇਤਾਂ ਨੂੰ, ਤਾਂ ਕਰਦੇ ਆ ਫਿਰ ਆਲੂਆਂ ਦੀ ਪਟਾਈ ਸ਼ੁਰੂ। ਲੱਗ ਗਈ ਗੈਂਗ ਬਈ, ਬਹਿ ਗਈ ਗੈਂਗ, ਕਰਤਾ ਹਮਲਾ, ਹਮਲਾ ਕਰਦਾ ਹਮਲਾ ਆਲੂਆਂ ਤੇ। ਹਮਲਾ ਕਰਦੀ ਆ ਆਲੂ ਪੇ। ਉਹ ਫਿਰ ਡੂੰਘਾ ਸੀ ਨਾ ਆਲੂ, ਜਿੰਨਾ ਵੱਟ ਤੋਂ ਆਲੂ ਡੂੰਘਾ ਹੋ ਜਾਂਦਾ ਨਾ, ਓਨਾ ਫਿਰ ਹਰਾ ਨਹੀਂ ਨਾ ਹੁੰਦਾ, ਉਹ ਸੋਹਣਾ ਬਣ ਜਾਂਦਾ ਆਲੂ। ਮਾਲ ਤਾਂ ਬਹੁਤ ਸੋਹਣਾ ਨਿਕਲਦਾ, ਰੰਗ ਚੈੱਕ ਕਰੋ, ਰੰਗ ਐਨ ਐ ਜਦ ਨਜ਼ਾਰਾ ਲਿਆਂਦਾ ਪਿਆ ਰੰਗ ਨੇ ਤਾਂ। ਲੈ ਹੋਰ ਐ ਗੈਂਗ ਲੱਗੀ ਉਹ ਪੂਰੀ, ਗਾਹ ਪਾਤਾ ਪੂਰਾ। ਬਾਕੀ ਮਿੱਤਰੋ ਗੱਲਾਂ ਦੀਆਂ ਗੱਲਾਂ, ਬਹੁਤ ਸੋਹਣੇ ਆਲੂ ਨਿਕਲਦੇ ਪਏ ਆ ਬਈ, ਮੋਟੇ ਮੋਟੇ ਆਲੂ, ਮੋਟੇ ਮੋਟੇ। ਰੰਗ ਬਹੁਤ ਸੋਹਣਾ ਆਲੂ ਦਾ। ਆਲੂ ਨਿਕਲਦਾ ਜੀ ਇੱਕ ਨੰਬਰ ਆਲੂ, ਇੱਕ ਨੰਬਰ। ਦੇਖੋ ਤਾਂ ਮਾਲ ਹੈ, ਗੱਲਬਾਤ ਕਿ ਨਹੀਂ? ਇੱਕ ਨੰਬਰ ਆਲੂ ਪੂਰਾ, ਬਹੁਤ ਸੋਹਣੇ ਨਿਕਲਦੇ ਆਲੂ। ਸਾਡੀ ਮਾਣੋ ਬਿੱਲੀ ਵੀ ਲੱਗੀ ਉਹ ਆਲੂ ਪੱਟਣ। ਉਹ ਮਾਣੋ ਬਿੱਲੀ ਕੀ ਕਰਦਾ? ਆਲੂ ਪੱਟਦਾ? ਇੰਨਾ ਨਾ ਮੇਰਾ ਪੁੱਤ ਕੰਮ ਕਰ ਤੂੰ,
अभी यहाँ से दुगनो है, से दुगनो है को।
ਇੰਨਾ ਕੰਮ ਨਾ ਕਰ ਤੂੰ, ਥੱਕ ਜੂੰਗਾ। ਆਲੂ ਪੱਟਣੇ ਆ? ਠੀਕ ਆ। ਹਾਂਜੀ ਵੇ ਮਿੱਤਰੋ, ਤੇ ਗੱਲਬਾਤ ਇਦਾਂ ਕਿ ਰੇਟ ਗਿਆ ਆ ਜੀ ਆਲੂਆਂ ਦਾ ਅਲੱਗ। ਅੱਜ ਮਾਰਕੀਟ ਹੋ ਗਈ ਆ ਬਹੁਤ ਜ਼ਿਆਦਾ ਡਾਊਨ, ਤੇ ਫਿਰ ਵੀ ਮਾਰਕੀਟ ਡਾਊਨ ਦੇ ਹਿਸਾਬ ਨਾਲ ਵੀ ਚਲੋ ਆਪਣਾ ਠੀਕ ਆ, ਰੇਟ ਲੱਗ ਗਿਆ, ਖਰਚੇ ਖੁਰਚੇ ਨਿਕਲ ਜਾਣਗੇ। 331 ਰੁਪਏ ਰੇਟ ਲੱਗ ਗਿਆ ਆਪਣਾ। ਬਾਕੀ ਗੱਲਬਾਤ ਇਦਾਂ ਹੈ ਕਿ ਝਾੜ ਵਧੀਆ ਨਿਕਲਦਾ ਪਿਆ, ਝਾੜ ਬਹੁਤ ਆ, ਕਾਫੀ ਆ ਝਾੜ ਤਾਂ ਠੀਕ ਆ। ਬਾਕੀ ਇਦਾਂ ਹੁੰਦੀ ਆ, ਚਾਹੇ ਜਿੰਨਾ ਮਰਜ਼ੀ ਰੇਟ ਰੂਟ ਲੱਗ ਜਾਵੇ, ਮੁੜ ਕੇ ਸਬਰ ਤਾਂ ਬੰਦੇ ਨੂੰ ਆਉਣਾ ਨਹੀਂ, ਸਬਰ ਕਰਨਾ ਆਉਣਾ ਚਾਹੀਦਾ ਆ। ਜੋ ਹੈਗਾ ਬਹੁਤ ਕੁਛ ਆ, ਮਹਾਰਾਜ ਦੀ ਕਿਰਪਾ ਆ। ਸਭ ਤੋਂ ਵੱਡੀ ਗੱਲ ਮੈਂ ਇਹ ਮੰਨਦਾ ਵੀ ਜੇ ਹਨਾ ਜਿੱਦਣ ਹੁਣ ਮੀਂਹ ਪਿਆ ਸੀ ਸਾਡੇ ਆਲੂਆਂ ਤੇ, ਸਾਡੇ 30 ਕੁ ਤਰੀਕ ਨੂੰ ਹਨਾ ਆਲੂਆਂ ਦੀ ਲਵਾਈ ਦਾ ਕੰਮ ਨਿਬੜਿਆ ਸੀ, ਇਹ ਪਾਣੀ ਦਾ ਕੰਮ ਨਿਬੜਿਆ ਸੀਗਾ, ਤੇ ਤਕਰੀਬਨ ਮੈਨੂੰ ਲੱਗਦਾ ਮੀਂਹ ਪਿਆ ਜਾ ਕੇ ਇਹਨਾਂ ਦੇ ਉੱਤੇ 1, 2, 3 ਤਰੀਕ ਨੂੰ। ਜਿੱਦਣ ਨਾ ਮੀਂਹ ਪਿਆ ਇਹਨਾਂ ਦੇ ਉੱਤੇ, ਤੇ ਮੀਂਹ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਥੇ ਖੇਤਾਂ 'ਚ ਇੰਨਾ ਕੁ ਪਾਣੀ ਘੁੰਮਦਾ ਸੀਗਾ ਵੀ ਇਹ ਦੇਖਣ ਨੂੰ ਲੱਗਦਾ ਸੀ ਵੀ ਆਲੂ ਖਤਮ ਆ, ਇਹ ਨਹੀਂ ਜੰਮਣੇ। ਬਾਕੀ ਉਹਨਾਂ ਹਾਲਾਤਾਂ ਦੇ ਹਿਸਾਬ ਨਾਲ ਜੇ ਅੱਜ ਜਿੰਨੇ ਨਿਕਲੇ ਬਹੁਤ ਨਿਕਲੇ ਆ ਝਾੜ, ਜੇ ਸਾਰੇ ਹੀ ਉਦਣ ਰੁੜ ਜਾਂਦੇ ਮੀਂਹ 'ਚ, ਫੇਰ ਆਪਾਂ ਕੀ ਕਰ ਲੈਣਾ ਸੀ। ਸਬਰ ਤਾਂ ਕਹਿੰਦੇ ਹੁੰਦੇ ਆਉਣਾ ਹੀ ਨਹੀਂ। ਤੇ ਵਾਹਿਗੁਰੂ ਦਾ ਬਹੁਤ ਸ਼ੁਕਰ ਆ, ਬਹੁਤ ਸੋਹਣੀ ਫਸਲ ਨਿਕਲੀ ਆ, ਤੇ ਬਾਕੀ ਰੇਟ ਵੀ ਠੀਕ ਲੱਗ ਗਿਆ, ਬਹੁਤ ਵਧੀਆ ਆ। ਆਹ ਖੇਤ ਹਲੇ ਰਹਿੰਦਾ, ਉਹ ਪਰੇ ਰਹਿੰਦਾ ਪੱਟਣ ਵਾਲਾ, ਤੇ ਉਹ ਖੇਤ ਪੱਟ ਹੋ ਗਿਆ ਆ ਪਰਲਾ। ਆਹ ਖੇਤ ਦੇ ਵਿੱਚ ਪਟਾਈ ਚੱਲਦੀ ਪਈ ਆ ਤੇ ਕੰਮ ਚੱਲਦਾ ਜੀ ਜੋਰਾਂ ਸ਼ੋਰਾਂ 'ਚ। ਫੇਰ ਪਾਂਡੀ ਆਉਣੇ ਵਾਲੇ ਆ, ਤਲਾਈ ਤਲੂਈ ਹੋਊਗੀ, ਟਰੱਕ ਆ ਜਾਣਾ ਆ ਤਾਂ ਫਿਰ ਲੋਡ ਕਰਨੇ ਸ਼ੁਰੂ ਕਰਾਂਗੇ। ਮੈਂ ਨਾ ਇੱਕ ਗੱਲ ਦੱਸਣੀ ਭੁੱਲ ਗਿਆ ਇੱਕ ਵਾਰੀ ਨਾ, ਮੁੰਡਾ ਮੇਰਾ ਮਿੱਤਰ ਆ, ਆਪਣਾ ਭਰਾ ਕਾਲਮਾ ਪਟੋਲੀਆਂ ਦਾ। ਉਹਦੀ ਗੱਲ ਮੈਂ ਨਾ ਉਹ ਹਾਲੇ ਤੱਕ ਵੀ ਚੇਤੇ ਰੱਖੀ ਉਹਦੀ ਗੱਲ। ਇੱਕ ਵਾਰੀ ਨਾ ਮੈਂ ਉਹਦੇ ਘਰੇ ਗਿਆ ਸੀ ਤਾਂ ਉੱਥੇ ਗੱਲ ਚੱਲਦੀ ਸੀ, ਵੀਡੀਓ ਦੇਖਦਾ ਹੋਣਾ ਬਈ ਮੁੰਡਾ ਕਹੂਗਾ ਮੇਰੀ ਗੱਲ ਕਰਦਾ, ਸੁਣ ਲਾ ਮਿੱਤਰਾ ਤੂੰ ਵੀ। ਮੈਂ ਨਾ ਜਦੋਂ ਗਿਆ ਸੀ ਉਹਨਾਂ ਦੇ ਘਰ ਤਾਂ ਉੱਥੇ ਬੈਠੇ ਅਸੀਂ ਗੱਲ ਕਰਦੇ ਸੀ, ਇੱਕ ਵਾਰੀ ਦੀ ਫਸਲਾਂ ਦੀ ਗੱਲ ਚੱਲ ਪਈ, ਫਸਲ ਦੇ ਝਾੜ ਝੂੜ ਦੀ, ਹਨਾ। ਉਹਨੇ ਮੈਨੂੰ ਇਹ ਗੱਲ ਕਹੀ ਸੀਗੀ, ਉਹ ਅੱਜ ਵੀ ਮੈਨੂੰ ਓਨੀ ਚੇਤੇ ਆ, ਉਦਾਂ ਹੀ ਲਫ਼ਜ਼ਾਂ 'ਚ ਚੇਤੇ ਆ ਜਿੱਦਾਂ ਉਹਨੇ ਕਹੀ ਸੀ, ਹਨਾ। ਉਹ ਕਹਿੰਦਾ ਸੀ ਇੱਕ ਗੱਲ ਜ਼ਿੰਦਗੀ 'ਚ ਚੇਤੇ ਰੱਖਿਓ ਭਈ ਜਦੋਂ ਵੀ ਆਪਾਂ ਫਸਲ ਦਾ ਝਾੜ ਲੈਂਦੇ ਆ ਨਾ, ਫਸਲ ਪਟਾਈ ਕਰਦੇ ਆ, ਵਢਾਈ ਕਰਦੇ, ਕੁਛ ਵੀ ਆ ਨਾ, ਇਹ ਚੀਜ਼ ਸੋਚੋ ਜੇ ਮਹਾਰਾਜ ਇੰਨੀ ਵੀ ਨਾ ਦਿੰਦਾ ਤਾਂ ਫੇਰ ਅਸੀਂ ਕੀ ਕਰ ਲੈਣਾ ਸੀਗਾ। ਉਹ ਅੱਜ ਵੀ ਮੈਨੂੰ ਉਹਦੀ ਗੱਲ ਚੇਤੇ ਆ ਤੇ ਉਹ ਮੈਂ ਹਮੇਸ਼ਾ ਗੱਲ ਹੈ ਨਾ ਲੜ ਬੰਨ੍ਹ ਲਈ ਆਪਣੇ ਉਹ ਵੀ ਵਾਕਈ ਗੱਲ ਤਾਂ ਬਿਲਕੁਲ ਸਹੀ ਆ, 100% ਉਹ ਗੱਲ ਸਹੀ ਆ ਵੀ ਜੇ ਪਰਮਾਤਮਾ ਮੰਨ ਲਓ ਹੁਣ 100% ਆ, 100% ਦੇ ਵਿੱਚੋਂ ਜੇ ਉਹ ਤੁਹਾਨੂੰ ਦਵੇ ਹੀ 2% ਤਾਂ ਤੁਸੀਂ ਉਹਦਾ ਕੀ ਕਰ ਲਓਗੇ, ਹਨਾ। ਇਸ ਲਈ ਬਹੁਤ ਕੁਛ ਆ, ਵਾਹਿਗੁਰੂ ਦਾ ਬਹੁਤ ਸ਼ੁਕਰ ਆ ਤੇ ਬਹੁਤ ਵਧੀਆ ਆ, ਝਾੜ ਵੀ ਬਹੁਤ ਸੋਹਣਾ ਆ, ਰੇਟ ਵੀ ਠੀਕ ਆ, ਕੋਈ ਚੱਕਰ ਨਹੀਂ। ਤੰਦਰੁਸਤੀ ਹੋਣੀ ਚਾਹੀਦੀ ਆ, ਮਹਾਰਾਜ ਇਹੀ ਬਸ ਰੱਖੇ ਵੀ ਤੰਦਰੁਸਤੀ ਰਵੇ, ਸਾਰੇ ਜੀ ਰਾਜੀ ਖੁਸ਼ੀ ਰਹਿਣ, ਕਿਉਂਕਿ ਤੰਦਰੁਸਤੀ ਤਾਂ ਪੈਸੇ ਦੇ ਨਾਲ ਵੀ ਨਹੀਂ ਮਿਲਦੀ, ਚਾਹੇ ਕਰੋੜਾਂ ਰੁਪਈਆ ਵੀ ਹੋਵੇ। ਬਹੁਤ ਕੁਛ ਆ, ਮਹਾਰਾਜ ਦੀ ਕਿਰਪਾ ਆ। ਠੀਕ ਆ ਮਿੱਤਰੋ। ਬਾਰਦਾਨਾ ਖੁੱਲੀ ਜਾਂਦਾ ਬਸ, ਜਿੰਨੀ ਟਰਾਲੀ ਲੈ ਕੇ ਆਏ ਆ ਭਰ ਕੇ ਇਹ ਸਾਰੀ ਖਾਲੀ ਹੋ ਜਾਵੇ ਤਾਂ ਵਧੀਆ ਆ। ਬਾਕੀ ਠੀਕ ਆ, ਵਧੀਆ ਖਾਲੀ ਹੋ ਜਾਣੇ ਆ ਕਿਉਂਕਿ ਝਾੜ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਝਾੜ ਆ। ਤੇ ਸਭ ਤੋਂ ਵੱਡੀ ਚੀਜ਼ ਆ ਵੀ ਜਿੰਨੀ ਵਾਰ ਵੀ ਅੱਜ ਤੱਕ ਆਲੂ ਲਾਏ ਆ ਨਾ, ਮਹਾਰਾਜ ਦੀ ਕਿਰਪਾ ਦੇ ਨਾਲ ਆਲੂ ਐਤਕੀ ਬਹੁਤ ਸੋਹਣੇ ਨਿਕਲਦੇ ਪਏ ਆ, ਕਿਉਂਕਿ ਰੰਗ ਬਹੁਤ ਸੋਹਣਾ ਆਲੂਆਂ ਦਾ। ਆਲੂ ਜਿੱਦਾਂ ਕਈ ਵਾਰੀ ਹੁਣ ਆਪਾਂ ਬਹੁਤ ਤਕਰੀਬਨ ਆ ਨਾ, ਮੈਂ ਕਾਫੀ ਸੁਣਿਆ ਲੋਕਾਂ ਤੋਂ ਐਤਕੀ ਜਿਹੜੀਆਂ ਪਟਾਈਆਂ ਹੋਈਆਂ ਨਾ, ਐਤਕੀ ਦੀਆਂ ਪਟਾਈਆਂ 'ਚ ਆਲੂ ਫਟਿਆ ਬਹੁਤ ਨਿਕਲਦਾ ਪਿਆ ਆ। ਤੇ ਮਹਾਰਾਜ ਦੀ ਕਿਰਪਾ ਨਾਲ ਆਪਣੇ ਇੱਕ ਵੀ ਆਲੂ ਫਟਿਆ ਨਹੀਂ ਨਿਕਲਿਆ, ਬਹੁਤ ਸੋਹਣੇ ਆਲੂ ਨਿਕਲਦੇ ਪਏ ਆ, ਰੰਗ ਵੀ ਬਹੁਤ ਸੋਹਣਾ, ਸਾਈਜ਼ ਵੀ ਬਹੁਤ ਸੋਹਣਾ ਆਲੂ ਦਾ। ਡੱਲੂ ਦਾ ਬਥੇਰੇ ਆ, ਡੱਲੂ ਨਹੀਂ ਘਟਦੇ, ਕੋਈ ਗੱਲ ਨਹੀਂ, ਜਿੰਨੇ ਜਾਣੇ ਮਰਜ਼ੀ ਆ ਜਾਣਾ। ਉਹ ਪੱਟ ਹੋ ਗਏ, ਉਧਰ ਵੀ ਪੱਟ ਹੋ ਗਿਆ, ਉਹ ਪਾਂਡੀ ਲੱਗੇ ਵਾ, ਤਲਾਈ ਹੁੰਦੀ ਪਈ ਆ। ਬਸ ਜਿੱਦਾਂ ਜਿੱਦਾਂ ਤਲਾਈ ਕਰਤੀ, ਲੋਡ ਕਰਕੇ ਤਾਂ ਫਿਰ ਲਈ ਜਾਂਦੇ ਆ। ਬੰਦੇ ਲੱਗੇ ਹੋ ਜੀ ਤਲਾਈ ਕਰਨ।
ਕੁੰਡੀ ਤੋਰਾ ਹਮੇ ਨਹੀਂ ਦੇਲੀ हम। हाँ, तो इन्हें ने देलहो।
ਲੱਗੇ ਹੋ ਜੋਰਾਂ ਸ਼ੋਰਾਂ 'ਚ ਤਲਾਈ ਦਾ ਕੰਮ ਕਰਨ।
पटा बचलिए तऽ हाथ में रहे नहीं, तंग होय रहे, केना चकबै रहे के रे इएह तऽ रहे ने, आँखि पारलकै, कहलियै पाजी दे मारे कुंडी दे पाजी।
ਸਮਝ ਨਹੀਂ ਆਉਂਦਾ ਉਹਦਾ ਕੀ ਕਹਿੰਦੇ ਆ।
बिना कुंडी के नहीं उठबा पड़ै छै बोरा हो। कहलियै कोई बात नहीं। ओकरा एक दिन छिलबै एकरा, एहन के मारबै बोरी भगा भगा एक दिन आलू में छिलबै।
कुंडी नहीं दै के आदत के भूल जेतै।
रात को मांग लिया।
ਸਿਰ ਨਾਲ ਸਿਰ ਜੋੜ ਕੇ ਕੰਮ ਚੱਲਦਾ।
बुझाइल रहे।
ਲਓ ਵੀ ਮਿੱਤਰੋ, ਲਦਾਈ ਹੋ ਗਈ ਹੈ ਸ਼ੁਰੂ ਤੇ ਪਟਾਈ ਵੀ ਚੱਲੀ ਜਾਂਦੀ ਆ, ਲਦਾਈ ਵੀ ਚੱਲੀ ਜਾਂਦੀ, ਦੋਨੇ ਕੰਮ ਚੱਲੀ ਜਾਂਦੇ। ਤਲਾਈ ਚੱਲਦੀ ਆ, ਵਿੱਚ ਪਟਾਈ ਵੀ ਚੱਲਦੀ ਆ ਤੇ ਉਹ ਪਰੇ ਪਟਾਈ ਚੱਲਦੀ ਆ, ਦੋਨੇ ਕੰਮ ਚੱਲੀ ਜਾਂਦੇ ਨਾਲੋਂ ਨਾਲ। ਤੇ ਇੱਧਰ ਲਦਾਈ ਦਾ ਕੰਮ ਸ਼ੁਰੂ ਹੋ ਗਿਆ ਆ, ਕੀ ਲੋਡ ਹੋਈ ਜਾਂਦੀ ਆ ਤੇ ਟਰੱਕ 'ਚ ਫਿਰ ਲੋਡ ਕਰਾਵਾਂਗੇ ਜਾ ਕੇ। ਭੱਕਲਾ ਮਿੰਟ 'ਚ ਖੜਾ ਆ ਟਰੱਕ ਜੀ, ਟਰੱਕ ਵੀ ਚਲੋ ਨੇੜੇ ਹੀ ਖੜਾ ਆ। ਟਰੱਕ ਹੈਗਾ ਵੱਡਾ ਜ਼ਿਆਦਾ, ਖੇਤਾਂ 'ਚ ਫਿਰ ਆਉਣਾ ਨਹੀਂ ਸੀ ਆਪਣੇ ਇੱਥੇ। ਇੱਕ ਆਪਣੇ ਖੇਤਾਂ ਨੂੰ ਜਿਹੜਾ ਰਾਹ ਮੁੜਦਾ ਉਹ ਵੀ ਕੂਹਣੀ ਮੋੜ ਜਿਹਾ ਆ, ਇੱਕ ਜਿਹੜਾ ਭੱਕਲਾ ਪਿੰਡ ਦੇ ਵਿੱਚ ਮੋੜਿਆ ਉਹ ਵੀ ਬਹੁਤ ਕੂਹਣੀ ਮੋੜਿਆ, ਉੱਥੋਂ ਫਿਰ ਟਰੱਕ ਨਹੀਂ ਮੁੜਨਾ, ਵੱਡੀ ਗੱਡੀ ਨਹੀਂ ਮੁੜਦੀ ਉੱਥੋਂ ਦੀ। ਟਰੈਕਟਰ ਟਰਾਲੀ ਤੇ ਚਲੋ ਵੱਡਾ ਮੁੜ ਜਾਂਦਾ ਆ, ਲੰਬੀ ਟਰਾਲੀ ਮੁੜ ਜਾਂਦੀ ਕਿਉਂਕਿ ਟਰੈਕਟਰ ਹੁੰਦਾ ਨਾ ਮੂਹਰੇ ਘੁੰਮ ਜਾਂਦਾ ਛੇਤੀ, ਗੱਡੀ ਨਹੀਂ ਘੁੰਮਦੀ ਵੱਡੀ ਜਿਹੜੀ ਆ। ਇਹ ਤੋਂ ਬਾਅਦ ਫਿਰ ਲੱਦਾਂਗੇ ਉਹ ਟਰਾਲੀ 'ਚ ਉੱਧਰਲਾ ਮਾਲ, ਉਹ ਪਟਾਈ ਹੁੰਦੀ, ਉਹ ਹਾਲੇ ਪਰੇ ਰਹਿੰਦਾ ਹੋਰ। ਲੈ ਵੀ ਮਠਿਆਈ ਲਿਆਤੀ ਆ ਬੰਦਿਆਂ ਨੂੰ, ਇੰਨੇ ਨਾਲ ਖੁਸ਼ ਹੋ ਗਏ ਉਹ ਬੇਸਣ ਖਾ ਕੇ।
ਲੈ ਲਓ, ਲੈ ਲਓ, ਦੇਸੀ ਚਾਹ ਪਾ ਲਓ, ਚਾਹ ਲੈ ਲਓ।
ਮਠਿਆਈ ਖਾ ਕੇ ਹੋ ਗਿਆ ਖੁਸ਼। ਕੁਛ ਨਹੀਂ ਫਰਕ ਪੈਂਦਾ, ਚਲੋ ਵਿਚਾਰੇ ਪਰਦੇਸੀ ਬੰਦੇ ਕੰਮ ਕਰਦੇ ਆਪਣੇ। ਹਾਂ, ਮਠਿਆਈ ਖਾਏਗਾ, ਖੁਸ਼ ਹੋ ਜਾਏਗਾ, ਖੁਸ਼ ਹੋ ਜਾਏਗਾ। ਹਾਂ, ਇਹ ਉਹਦੇ ਉਹ ਸੰਗਦਾ ਪਰਲਾ।
ਮੁਸਕਾਨ ਦਾ ਆਸ਼ਿਕ।
ਕੀ ਨਾਮ ਉਹਦਾ?
ਮੁਸਕਾਨ।
ਉਹ ਮੁਸਕਾਨ ਹੈ, ਕੁੜੀ ਹੈ ਕਿ ਮੁੰਡਾ ਹੈ?
ਮੁੰਡਾ ਹੈ।
ਹੈ ਨਾਂ ਤਾਂ ਕੁੜੀਆਂ ਵਾਲਾ ਰਖਾਇਆ ਓਏ ਮੁਸਕਾਨ। ਇਹਦਾ ਨਾਂ ਕੀ ਆ ਔਰਲੇ ਦਾ? ਇਹਦਾ ਨਾਂ ਕੀ ਆ? ਹਾਂ, ਦੌੜ ਗਿਆ। ਬਸ ਇਹ ਹੁਣ ਫੇਮਸ ਕਰ ਦੇਣਾ ਆਪਾਂ।
ਸਾਡੇ ਬੰਦੇ ਨੂੰ ਤਾਂ ਫੇਮਸ ਕਰ ਦੋ ਵਾਲੇ ਨੂੰ।
ਕਿਹੜੇ ਨੂੰ?
ਇੱਧਰ ਆ, ਇੱਧਰ।
ਆ ਜਾ, ਤੂੰ ਵੀ ਆ ਜਾ ਉਰੇ।
ਦੇਖੋ ਇੱਕ ਵਾਰ।
ਖੁਸ਼ ਹੋ ਗਿਆ ਓਏ, ਬੇਸਣ ਖਾ ਕੇ ਖੁਸ਼ ਹੋ ਗਿਆ ਏ। ਖੁਸ਼ ਹੋ ਗਿਆ ਹੈਂ।
ਮੋਈ ਮੋਨਾ ਯਾਰ ਆ ਰਿਹਾ।
ਕਲੀਅਰ ਆ ਰਹਾ ਹੈਗਾ ਤਾਂ।
ਮੈਂ ਕਹਾ ਦਿੱਤਾ ਇਹਨੂੰ, ਉਹ ਵੱਡੇ ਪਰਦੇ ਤੇ ਲਾਉਣੀ ਆ ਆਪਾਂ ਉੱਥੇ ਹੁਸ਼ਿਆਰਪੁਰ ਸਿਨੇਮੇ 'ਚ।
ਉਹ ਮੋਟੂ ਜੀ ਦਾ ਲੈ ਲਓ।
ਕਿੱਥੇ ਆ ਉਹ?
ਉਹ ਬੈਠਾ। ਹੈਂ? ਉਹ ਬੈਠਾ।
ਆ ਦੇ।
ਹਾਂ।
ਓਏ ਉਹਦੇ ਉਹ ਸੰਗਦਾ, ਓਏ ਸੰਗਦਾ ਉਹਦੇ। ਓਏ ਹੁਸ਼ਿਆਰਪੁਰ ਸਿਨੇਮੇ 'ਚ ਲੱਗਣੀ ਆ ਇਹ। ਮੈਂ ਓਏ ਲੰਬੂ ਨੇ ਇਹ ਕੰਮ ਕੋਈ ਕਰਦਾ, ਰੌਲਾ ਜ਼ਿਆਦਾ ਪਾਉਂਦਾ। ਚੱਕ ਲੋ, ਚੱਕ ਲੋ, ਜਾਰੀ ਕਰਾਉਂਦਾ ਇਹ।
ਠੇਕੇਦਾਰ ਨੂੰ।
ਉਹ ਮੁੰਡਿਆਂ ਨੂੰ ਵੀ ਦੇਵਣਾ ਸੀਗਾ।
ਠੇਕੇਦਾਰ ਆਪ ਵੀ ਖਾ ਲਈ ਤੂੰ।
ਯਾਰ ਸਾਡਾ ਟੱਬਰ ਪਤਾ ਨਹੀਂ ਕਿੱਧਰ।
ਵੀਡੀਓ ਕਲੀਅਰ ਆ ਰਹੀ ਹੈ।
ਲਓ ਵੀ ਮਿੱਤਰੋ, ਲੱਗੇ ਹੋਆ ਹੈ ਉਧਰ ਵੀ ਤਲਾਈ ਕਰਨ।
ਆਈਫੋਨ।
ਪਹਿਲੀ ਟਰਾਲੀ ਲੈ ਕੇ ਤੁਰ ਪਏ ਆ, ਪਹਿਲੀ ਟਰਾਲੀ ਲੋਡ ਕਰਾ ਕੇ, ਤੇ ਬਾਕੀ ਹਾਲੇ ਜਿਹੜੀਆਂ ਆ ਉਹ ਫੇਰ ਲਦਾਉਣੇ ਆ ਹਾਲੇ ਹੋਰ। ਉਹ ਲੜ ਪਏ, ਲੜ ਪਏ, ਲੜ ਪਏ, ਲੜਾਈ ਹੋ ਗਈ, ਲੜਾਈ।
ਆਲੂ ਚੱਕ ਲੈ।
ਉਹ ਲੜਾਈ ਹੋ ਗਈ, ਲੜਾਈ। ਉਹ ਖੁਰਪੀਆਂ ਨਾਲ ਨਾ ਲੜੋ, ਆਲੂਆਂ ਬਦਲੇ ਲੜਾਈ ਹੋ ਗਈ, ਆਲੂਆਂ ਬਦਲੇ। ਉਹ ਇਕਬਾਲ, ਏਦਾਂ ਕਰੋ, ਉਹ ਟੋਕਰੀਆਂ ਡੱਲਾਂ ਜਿਹੜੇ ਛੋਟੀ ਟਰਾਲੀ 'ਚ ਸੁੱਟ ਦੋ ਸਾਰੇ ਚੱਕ ਕੇ।
अच्छा।
ਚੱਕ ਦੋ, ਚੱਕ ਦੋ, ਇੱਕ ਵਾਰੀ ਇੰਨਾ ਕੰਮ ਕਰਕੇ ਫੇਰ ਤੁਹਾਨੂੰ ਛੱਡਣ ਜਾਣਾ ਮੈਂ।
ਬਲੌਗ ਬਾਜੂ ਸਬਸਕ੍ਰਾਈਬ ਕਰ।
तुमने नाम बोले, मैंने तीन बार।
ਏਦਾਂ ਲੜਾਈ ਹੁੰਦੀ ਆ,
ਉਹ ਲੜਾਈ ਨਾ ਕਰੋ।
ਆਲੂਆਂ ਬਦਲੇ ਲੜੀ ਜਾਂਦੇ।
ਚੱਲ ਲੱਗ ਹੋ ਗਈਆਂ ਆਪਣੇ ਆਉਂਦੇ ਆਉਂਦੇ ਤਾਂ ਹੁਣ ਇਹ ਵੀ ਹੋ ਗਿਆ ਸਭ।
ਹੂੰ।
ਮੈਂ ਜਾ ਕੇ ਨਹੀਂ ਖਾਣ ਦਾ ਟਾਈਮ ਰਹਿੰਦਾ। ਨੂੰ ਰਾਹੇ ਪਾ ਦੇ, ਮੈਂ ਇਹੀ ਲੈ ਜਾਂਦਾ। ਇਹ ਹੱਥ ਲੱਗਾ ਮੇਰੇ।
ਉਹ ਮਿੱਤਰੋ, ਰੱਛ ਪੈ ਗਿਆ ਵੀ ਰੱਛ। ਸ਼ੈਲਰ ਇੱਥੇ ਆਪਣੇ ਬਣਿਆ ਆ, ਆਹ ਸ਼ੈਲਰ ਆ, ਸ਼ੈਲਰ ਤੇ ਟਰਾਲੀਆਂ ਲੋਡ ਕਰਾਉਨੇ ਆ ਤੇ ਦਿਖਾਉਨੇ ਆ ਤੁਹਾਨੂੰ ਫੇਰ। ਦੋ ਗੱਡੀਆਂ ਲੋਡ ਹੁੰਦੀਆਂ ਪਈਆਂ ਇੱਥੇ, ਮਰਾਉਨੇ ਆ ਨਿਗਾਹ ਫਿਰ, ਚੈੱਕ ਕਰਿਓ ਮਿੱਤਰੋ। ਆਹ ਹੈਗਾ ਮਿੱਤਰੋ ਸ਼ੈਲਰ, ਇਹ ਸ਼ੈਲਰ ਆ ਜੀ ਆਪਣੇ ਇੱਥੇ ਪਿੰਡ, ਸਾਡੇ ਪਿੰਡ ਕੋਟਲਾ ਨੌ ਸਿੰਘ ਦੇ ਨਾਲ ਜਿਹੜਾ ਭੱਕਲਾ ਪਿੰਡ ਆ, ਭੱਕਲਾ ਪਿੰਡ ਦੇ ਵਿੱਚ ਹੀ ਪੈ ਜਾਂਦਾ ਇਹ, ਭੱਕਲਾ ਪਿੰਡ ਦੇ End ਜੇ 'ਚ। ਤੇ ਆਹ ਮਿੱਤਰੋ ਫਿਰ ਲੋਡ ਹੁੰਦੀਆਂ ਪਈਆਂ ਟਰਾਲੀਆਂ, ਟਰਾਲੀਆਂ ਨਹੀਂ ਸੌਰੀ ਟਰੱਕ, ਟਰਾਲੀਆਂ ਇਹਦਾ ਮਾਲ ਲੱਦਿਆ ਵੇ ਟਰੱਕ 'ਚ। ਆਹ ਆਪਣੇ ਵਾਲਾ ਆ, ਆਹ ਅਸਲਪੁਰ ਤੋਂ ਭਾਜੀ ਆ ਲੱਕੀ, ਇਹ ਉਹਨਾਂ ਦਾ ਟਰੈਕਟਰ ਆ, ਉਹ ਲੋਡ ਕਰਾਉਂਦੇ ਆ ਟਰਾਲੀ 'ਚੋਂ। ਦੋ ਗੱਡੀਆਂ ਲੋਡ ਹੁੰਦੀਆਂ ਆ, ਇੱਕ ਆਪਣਾ ਆਹ ਪਿਆ ਹਾਲੇ ਲੱਦਿਆ ਮਾਲ, ਤੇ ਇੱਕ ਆਹ ਟਰਾਲੀ ਉਹਨਾਂ ਦੀ ਭਾਜੀ ਉਹਨਾਂ ਦੀ ਆ। ਕੰਮ ਚੱਲ ਰਿਹਾ ਮਿੱਤਰੋ ਜੋਰਾਂ ਸ਼ੋਰਾਂ, ਜ਼ੋਰ ਸ਼ੋਰ 'ਚ। ਆਪਣਾ ਨਿਬੜ ਗਿਆ ਆਲੂਆਂ ਦਾ ਕੰਮ ਅੱਜ, ਠੀਕ ਆ। ਬਾਬੇ ਨਾਨਕ ਦੀ ਕਿਰਪਾ ਨਾਲ ਝਾੜ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਆਇਆ ਤੇ ਰੇਟ ਵੀ ਠੀਕ ਲੱਗ ਗਿਆ, ਦੋਨੇ ਚੀਜ਼ਾਂ ਬਹੁਤ ਵਧੀਆ ਆ।
ਉਹ ਕੀ ਹੋ ਗਿਆ ਤੈਨੂੰ? ਕਾਹਤੇ ਚੀਕਾਂ ਮਾਰੀ ਜਾਂਦਾ ਤੂੰ? ਇਹ ਵੀ ਦਰਵੇਸ਼ ਆ। ਕੀ ਹੋਇਆ? ਹਾਂ, ਕੀ ਹੋਇਆ? ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਭਰਾਵਾ, ਬਹਿ ਜਾ। ਮੈਸੀ ਮਹਾਨ 241 ਮਹਾਨ।
ਕਿਲੋ ਦੀ ਮੈਂ ਜਵਾੜ ਤੇ ਘਟ ਗਿਆ।
ਬੰਦੇ ਡਿਸਕਸ਼ਨ ਕਰਦੇ ਆ, ਕੋਈ ਡੂੰਘੀ ਡਿਸਕਸ਼ਨ ਕਰ ਰਹੇ ਆ ਕੋਈ ਆੜਤ ਊੜਤ ਦੀ। ਸੁਣਦੇ ਆ ਕੀ ਕਹਿੰਦੇ ਆ ਇਹ।